ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਬੱਲਾ ਰਾਮ ਨਗਰ ਕੋਠੀ ਇੱਕ ਸੌ ਸੱਠ ਗਜ ਦੀ, ਬਹੁਤ ਹੀ ਵਧੀਆ ਲੋਕੇਸ਼ਨ ਤੇ ਕੋਠੀ ਹੈ। ਡਿਮਾਂਡ ਇਹਨਾਂ ਦੀ ਪਚਾਸੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਕੋਠੀ ਦਾ ਕੰਮ ਬਹੁਤ ਵਧੀਆ ਹੋਇਆ ਵਾ, ਟਾਇਲ ਦਾ, ਪੱਥਰ ਦਾ, ਰੰਗ ਰੋਗਨ ਦਾ, ਕੱਪ ਬੋਰਡ ਦਾ, ਕਿਚਨ ਦਾ ਕੱਪ ਬੋਰਡ ਤੁਸੀਂ ਦੇਖ ਰਹੇ ਆ, ਬਹੁਤ ਵਧੀਆ ਕਿਚਨ ਦਾ ਕੰਮ ਹੋਇਆ ਵਾ ਜੀ। ਬੈੱਡਰੂਮ ਦੇ ਵਿੱਚ ਵੀ ਕੱਪ ਬੋਰਡ ਬਣੇ ਹੋਏ ਆ ਔਰ ਐਲ ਸੀ ਡੀ ਪੈਨਲ ਦੋਨੇ ਬੈੱਡਰੂਮ ਦੇ ਵਿੱਚ ਲੱਗੇ ਹੋਏ ਆ। ਬਹੁਤ ਵਧੀਆ ਕੋਠੀ ਦਾ ਕੰਮ ਹੋਇਆ ਵਾ ਜੀ, ਜੋੜੀ ਪੱਲੇ ਦਾ, ਤੇ ਬਾਥਰੂਮ ਦੋਨੇ ਬੈੱਡਰੂਮ ਨਾਲ ਅਟੈਚ ਹੈ। ਬਹੁਤ ਹੀ ਵਧੀਆ ਕੋਠੀ ਲੋਕੇਸ਼ਨ ਤੇ ਹੈ। ਇੱਕ ਸੌ ਸੱਠ ਗਜ ਦੀ ਕੋਠੀ, ਬੱਲਾ ਰਾਮ ਨਗਰ। ਡਿਮਾਂਡ ਇਹਨਾਂ ਦੀ ਪਚਾਸੀ ਲੱਖ ਹੈ, ਬਾਕੀ ਮੌਕੇ ਤੇ ਛੂਟ ਹੋ ਜੂ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਦਿਓ ਤਾਂ ਕਿ ਸਾਡੀ ਵੀਡੀਓ ਤੁਹਾਡੇ ਤਾਈਂ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਕੋਠੀ ਦੀ ਕਰਾਉਣੀ ਹੈ, ਪਲਾਟ ਦੀ, ਮਕਾਨ ਦੀ, ਜ਼ਮੀਨ ਦੀ, ਬਿਲਕੁਲ ਐਡ ਦੇ ਅਸੀਂ ਪੈਸੇ ਨਹੀਂ ਲੈਂਦੇ, ਬਿਲਕੁਲ ਫ੍ਰੀ ਐਡ ਹੈ। ਬਠਿੰਡੇ ਵਿੱਚ ਕਿਤੇ ਵੀ ਕੋਠੀ ਖਰੀਦਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਖਰੀਦਣ ਔਰ ਵੇਚਣ ਲਈ ਸੰਪਰਕ ਕਰ ਸਕਦੇ ਹੋ ਤੁਸੀਂ ਸਾਡੇ ਨਾਲ। ਉੱਪਰ ਇੱਕ ਬੈੱਡਰੂਮ ਬਣਿਆ ਹੋਇਆ ਹੈ ਤੇ ਬਾਥਰੂਮ ਬਣਿਆ ਹੋਇਆ ਹੈ। ਬਹੁਤ ਵਧੀਆ ਲੋਕੇਸ਼ਨ ਤੇ ਕੋਠੀ ਹੈ, ਬਹੁਤ ਵਧੀਆ ਕੋਠੀ ਬਣੀ ਵੀ ਹੈ। ਬੱਲਾ ਰਾਮ ਨਗਰ, ਬਿਲਕੁਲ ਸੜਕ ਤੋਂ ਵੀ ਮੇਨ ਰੋਡ ਤੋਂ ਨੇੜੇ ਹੀ ਪੈਂਦੀ ਹੈ ਜੀ। ਬਹੁਤ ਹੀ ਵਧੀਆ ਕੰਮ ਹੋਇਆ ਵਾ ਕੋਠੀ ਦਾ ਜੀ। ਇੱਕ ਸੌ ਸੱਠ ਗਜ ਦੀ ਕੋਠੀ ਹੈ, ਡਿਮਾਂਡ ਇਹਨਾਂ ਦੀ ਪਚਾਸੀ ਲੱਖ ਹੈ, ਬਾਕੀ ਮੌਕੇ ਤੇ ਛੂਟ ਹੋ ਜੂ। ਬਾਕੀ ਆ ਤੁਸੀਂ ਦੇਖ ਹੀ ਰਹੇ ਆ, ਜੋੜੀ ਪੱਲੇ ਦਾ ਕੰਮ ਵੀ ਬਹੁਤ ਵਧੀਆ ਹੋਇਆ ਵਾ ਜੀ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।